Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਲੋਕ ਕਹਾਣੀ ਬਾਤਾਂ ਦੇਸ ਪੰਜਾਬ ਦੀਆਂ ਚੋਂ ਬਾਤ ਸੁਣਾ ਦਈਏ ਤੁਹਾਨੂੰ ਹਜਰਤ ਸੁਲੇਮਾਨ ਦੇ ਭੱਠ ਝੋਕਣ ਦੀ। ਇੱਕ ਵਾਰੀ ਹਜਰਤ ਸੁਲੇਮਾਨ ਆਪਣੇ ਉੱਡਣ ਖਟੋਲੇ ਤੇ, ਜਿਸ ਤਰ੍ਹਾਂ ਮੈਂ ਫੋਟੋ ਪਾਈ ਹੈ ਬਾਅਦ ਚ ਪਾਵਾਂਗੇ, ਚਾਦਰ ਤੇ ਬੈਠ ਕੇ ਉੱਡ ਰਹੇ ਸੀ, ਅਸਮਾਨ ਦੀ ਸੈਰ ਕਰਦੇ ਸੀ। ਤਰਕਾਲਾਂ ਦਾ ਵੇਲਾ ਸੀ। ਅਚਾਨਕ ਉਹਨਾਂ ਦੀ ਨਜ਼ਰ ਇੱਕ ਭਠਿਆਰਨ ਤੇ ਪਈ ਜੋ ਭੱਠੀ ਤੇ ਦਾਣੇ ਭੁੰਨ ਰਹੀ ਸੀ। ਕਾਲੀ ਕਲੋਟੀ, ਮੋਠੀ ਠੁੱਲੀ ਕਰੂਪ ਭਠਿਆਰਨ ਵੇਖ ਕੇ ਹਜਰਤ ਸੁਲੇਮਾਨ ਦਾ ਹਾਸਾ ਨਿਕਲ ਗਿਆ। ਉਹ ਮਨ ਹੀ ਮਨ ਬੁੜਾਏ, ਵਾਹ ਓਏ ਮੇਰੇ ਮੌਲਾ, ਤੇਰੀਆਂ ਕੁਦਰਤਾਂ, ਦੁਨੀਆ ਨੂੰ ਇੰਨੀ ਖੂਬਸੂਰਤ ਰਚ ਕੇ ਵਿੱਚ ਕਿਹੋ ਜਿਹੀਆਂ ਬਦਸੂਰਤਾਂ ਸ਼ਕਲਾਂ ਵੀ ਤੂੰ ਘੜ ਦਿੱਤੀਆਂ ਨੇ। ਇਸ ਵਿਚਾਰੀ ਕਾਲੀ ਕੂਟੀ ਨੂੰ ਕਿਹੜਾ ਮਰਦ ਮਾਹਣੂ ਵਸਾਏਗਾ ਤੇ ਤੂੰ ਇਸ ਭਠਿਆਰਨ ਨਾਲ ਚਾਈ ਚਾਈ ਵਸੇਂਗਾ। ਗੈਬ ਦੇ ਵਿੱਚੋਂ ਇੱਕ ਆਵਾਜ਼ ਗੂੰਜੀ, ਮੈਂ ਇਸ ਭਠਿਆਰਨ ਨਾਲ, ਇਹ ਤਾਂ ਹਰਗਿਜ਼ ਨਾਲ ਨਹੀਂ ਵਿਆਹ ਕਰਾ ਸਕਦਾ। ਸੁਲੇਮਾਨ ਦੇ ਮੂੰਹੋਂ ਉਹਦਾ ਹੰਕਾਰ ਗੁਮਾਨ ਨਿਕਲਿਆ, ਕਿਉਂਕਿ ਸੁਲੇਮਾਨ ਬਹੁਤ ਖੂਬਸੂਰਤ ਤੇ ਗੋਰਾ ਨਸ਼ੋ ਸੀ। ਅਚਾਨਕ ਉਸ ਦੀ ਉੱਡਣ ਖਟੋਲੇ ਨੂੰ ਝਟਕਾ ਲੱਗਾ। ਸੁਲੇਮਾਨ ਦੇ ਹੱਥ ਬਾਹਰ ਲਟਕਿਆ ਹੋਇਆ ਸੀ ਤੇ ਉਸ ਦੀ ਉਂਗਲੀ ਦੇ ਵਿੱਚ ਇੱਕ ਝਟਕੇ ਨਾਲ ਇੱਕ ਅੰਗੂਠੀ ਬਾਹਰ ਨਿਕਲ ਕੇ ਹੇਠਾਂ ਜਾ ਡਿੱਗੀ ਤੇ ਉਹ ਅੰਗੂਠੀ ਭਠਿਆਰਨ ਦੇ ਪੱਲੇ 'ਚ ਪੈ ਗਈ। ਸੋ ਇਹ ਜਿਹੜੀ ਕਹਾਣੀ ਬਣਦੀ ਹੈ ਨਾ ਕਿ ਉਹ ਅੰਗੂਠੀ, ਮੈਂ ਤੁਹਾਨੂੰ ਸਕਰੀਨ 'ਤੇ ਵੀ ਦਿਖਾ ਦਿਆਂ, ਤੇ ਉਹ ਅੰਗੂਠੀ ਜਾਣੀ ਉਸ ਦੀ ਚਾਦਰ 'ਚੋਂ ਨਿਕਲ ਕੇ ਨਾ ਉਹ ਭਠਿਆਰਨ ਦੇ ਪੱਲੇ 'ਚ ਜਾ ਪਈ। ਜਾਣੀ ਉਹ ਕਹਿੰਦੇ ਹੁੰਦੇ ਆ ਨਾ ਕਿ ਫਿਰ ਉਹ ਵਿਆਹ ਵਾਲੀ ਸੈਰਾਮਨੀ ਵਾਲੀ ਰਿੰਗ। ਸੋ ਉਹ ਹਜਰਤ ਸੁਲੇਮਾਨ ਦੇ ਉੱਡਣ ਖਟੋਲੇ 'ਚੋਂ ਥੱਲੇ ਜਾ ਡਿੱਗੀ ਉਹ ਅੰਗੂਠੀ, ਜਾਣੀ ਉਸ ਦਾ ਰਿਸ਼ਤਾ ਤੈਅ ਹੋ ਗਿਆ। ਤੇ ਇਹ ਅੰਗੂਠੀ ਕਿਉਂਕਿ ਉਸ ਦੀ ਸ਼ਕਤੀ ਦਾ ਆਧਾਰ ਸੀ, ਸੁਲੇਮਾਨ ਦੇ ਹੱਥ 'ਚੋਂ ਬਾਹਰ ਲਟਕਿਆ ਹੋਇਆ ਸੀ, ਹਵਾ 'ਚੋਂ ਜਾ ਰਿਹਾ ਸੀ। ਜਿਸ ਤਰ੍ਹਾਂ ਉਹ ਅੰਗੂਠੀ ਉਸ ਦੇ ਹੱਥ 'ਚੋਂ ਨਿਕਲੀ ਤੇ ਹੇਠਾਂ ਭਠਿਆਰਨ ਦੇ ਪੱਲੇ 'ਚ ਜਾ ਪਈ। ਤੇ ਸੁਲੇਮਾਨ ਹਜ਼ਰਤ ਦੀ ਸ਼ਕਤੀ ਦਾ ਇਹੋ ਆਧਾਰ ਸੀ। ਇਸੇ ਅੰਗੂਠੀ ਸਦਕਾ ਉਹ ਹਵਾਵਾਂ 'ਚ ਉੱਡਦਾ ਫਿਰਦਾ ਸੀ ਤੇ ਇਸੇ ਅੰਗੂਠੀ ਦੇ ਬਲ ਨਾਲ ਉਹ ਜਨੌਰਾਂ ਦੀਆਂ ਗੱਲਾਂ ਸਮਝ ਲਿਆ ਕਰਦਾ ਸੀ, ਜਾਣੀ ਉਸ ਦਾ ਪਾਵਰ ਬੈਂਕ ਸੀ ਇਹ ਸਾਰਾ ਕੁਛ। ਅੰਗੂਠੀ ਡਿੱਗਦੇ ਸਾਰ ਸਾਰਾ ਉੱਡਣ ਖਟੋਲੇ ਦਾ ਬਲ ਘਟ ਗਿਆ, ਉਹ ਜ਼ਮੀਨ 'ਤੇ ਆ ਡਿੱਗਾ। ਜ਼ਮੀਨ ਉੱਤੇ ਪਹੁੰਚ ਕੇ ਸੁਲੇਮਾਨ ਅੰਗੂਠੀ ਹਾਸਲ ਕਰਨ ਲਈ ਸਬੀਲਾਂ ਬਣਾਉਣ ਲੱਗਾ। ਪੁਰਾਣਾ ਲਫ਼ਜ਼ ਹੈ ਸਬੀਲਾਂ, ਜਿਹਨੂੰ ਤਰਕੀਬਾਂ ਕਹਿਣ ਲੱਗ ਪਏ ਆਪਾਂ। ਤੇ ਸਬੀਲਾਂ ਬਣਾਉਣ ਲੱਗਾ ਤੇ ਅਖੀਰ ਉਹ ਭੇਸ ਬਦਲ ਕੇ ਉਸੇ ਭਠਿਆਰਨ ਕੋਲ ਗਿਆ ਜੋ ਦਾਣੇ ਭੁੰਨਦੀ ਸੀ। ਭੱਠੀ ਵਾਲੀਏ ਚੰਬੇ ਦੀ ਡਾਲੀਏ ਨੇ ਪੀੜਾਂ ਦਾ ਪਰਾਗਾ ਭੁੰਨਦੇ, ਸ਼ਿਵ ਨੇ ਵੀ ਆਖਿਆ ਨਾ। ਸੋ ਅੱਜ ਕੱਲ੍ਹ ਗਰਮੀਆਂ 'ਚ ਬੜਾ ਸੋਹਣਾ ਮਾਹੌਲ ਹੁੰਦਾ ਹੈ। ਜੇ ਉਹ ਭਠਿਆਰਨ ਉਹ ਇਹ ਦੱਸੇ, ਉਹ ਭਠਿਆਰਨ ਕੋਲ ਭੇਸ ਬਦਲ ਕੇ ਗਿਆ ਕਿ ਜੇ ਭਠਿਆਰਨ ਨੂੰ ਉਹ ਇਹ ਦੱਸੇ ਕਿ ਅੰਗੂਠੀ ਅਦਭੁਤ ਹੈ ਜਾਂ ਇਹ ਦੁਆਰਾ ਦੁਨੀਆ ਦੀ ਹਰ ਚੀਜ਼ ਵਸਤ ਪ੍ਰਾਪਤ ਕੀਤੀ ਜਾ ਸਕਦੀ ਹੈ, ਤਾਂ ਭਠਿਆਰਨ ਨੇ ਅੰਗੂਠੀ ਵਾਪਸ ਨਹੀਂ ਕਰਨੀ। ਸੋ ਸੁਲੇਮਾਨ ਨੇ ਚਲਾਕੀ ਦੇ ਨਾਲ ਉਹ ਅੰਗੂਠੀ ਉਸ ਭਠਿਆਰਨ ਤੋਂ ਹਥਿਆਉਣੀ ਚਾਹੀ, ਭੱਠੀ ਵਾਲੀ ਤੋਂ। ਸੁਲੇਮਾਨ ਬੜਾ ਗਰੀਬੜਾ ਜਿਹਾ, ਆਜਜ਼ ਜਿਹਾ ਬਣ ਕੇ ਕਹਿਣ ਲੱਗਾ ਕਿ ਇਹ ਮੈਂ ਗਰੀਬ ਹਾਂ, ਲਾਚਾਰ ਹਾਂ, ਮੈਨੂੰ ਕੋਈ ਕੰਮ ਦੇ ਦਿਓ। ਉਹ ਕਹਿਣ ਲੱਗੀ, ਮੈਂ ਤਾਂ ਆਪਣਾ ਗੁਜ਼ਰ ਬਸਰ ਆਮ ਕਰਦੀ ਹਾਂ ਭਾਈ, ਪਹਿਲਾਂ ਡੱਕੇ ਤੋੜ ਕੇ ਲਿਆਉਂਦੀ ਹਾਂ ਜੰਗਲ 'ਚੋਂ, ਕੱਟ ਕੇ ਲਿਆਉਂਦੀ ਹਾਂ, ਫਿਰ ਮੈਂ ਦਾਣੇ ਭੁੰਨਦੀ ਹਾਂ ਅਤੇ ਭੱਠੀ ਦੇ ਵਿੱਚ ਬਾਲਣ ਪਾਉਂਦੀ ਹਾਂ। ਤੂੰ ਇੱਦਾਂ ਕਰਿਆ ਕਰ, ਜੰਗਲ 'ਚੋਂ ਲੱਕੜਾਂ ਕੱਟ ਲਿਆ ਕਰ ਅਤੇ ਜਦੋਂ ਮੈਂ ਦਾਣੇ ਭੁੰਨ ਰਹੀ ਹੋਵਾਂ ਤਾਂ ਤੂੰ ਭੱਠੀ 'ਚ ਬਾਲਣ ਝੋਕ ਦਿਆ ਕਰ। ਇਹੀ ਕੰਮ ਮੈਂ ਦੇ ਸਕਦੀ ਹਾਂ, ਇਸ ਦੇ ਬਦਲੇ ਮੈਂ ਤੈਨੂੰ ਰੋਟੀ ਟੁੱਕ ਖਵਾ ਦਿਆ ਕਰਾਂਗੀ। ਜੇ ਤੂੰ ਇੰਨਾ ਗਰੀਬ ਹੈ, ਹੋਰ ਮੈਂ ਕੀ ਕਰ ਸਕਦੀ ਹਾਂ? ਖੈਰ, ਸੁਲੇਮਾਨ ਦਿਨੇ ਜੰਗਲ 'ਚੋਂ ਬਾਲਣ ਕੱਟ ਕੇ ਲਿਆਉਂਦਾ ਅਤੇ ਸ਼ਾਮ ਨੂੰ ਭੱਠੀ ਦੇ ਵਿੱਚ ਬਾਲਣ ਝੋਕਦਾ ਰਹਿੰਦਾ ਅਤੇ ਰਾਤੀ ਭਠਿਆਰਨ ਦੇ ਢਾਰੇ ਕੋਲ ਹੀ ਲੰਮਾ ਪੈ ਜਾਂਦਾ। ਭਠਿਆਰਨ ਜਵਾਨ ਜਹਾਨ ਸੀ, ਉਸ ਦੀ ਮਾਂ ਮਰ ਚੁੱਕੀ ਸੀ ਅਤੇ ਉਸ ਦਾ ਬੁੱਢਾ ਪਿਓ ਖੋਂ ਖੋਂ ਕਰਦਾ ਸਾਰਾ ਦਿਨ ਮੰਜੇ ਨਾਲ ਮੰਜਾ ਹੋਇਆ ਰਹਿੰਦਾ। ਇੱਕ ਦਿਨ ਉਸ ਬੁੱਢੇ ਨੇ ਸੁਲੇਮਾਨ ਨੂੰ ਸੱਦ ਕੇ ਸਮਝਾਇਆ ਕਿ ਮੇਰਾ ਆਖਰੀ ਵਕਤ ਭਾਈ ਨੇੜੇ ਆ ਗਿਆ, ਜਵਾਨ ਜਹਾਨ ਮੇਰੀ ਧੀ ਕੋਲ ਤੇਰਾ ਇਕੱਲਿਆਂ ਦਾ ਰਹਿਣਾ ਠੀਕ ਨਹੀਂ, ਲੋਕ ਗੱਲਾਂ ਬਣਾਉਣਗੇ, ਜਾਂ ਤਾਂ ਤੂੰ ਮੇਰੀ ਧੀ ਨਾਲ ਵਿਆਹ ਕਰ ਲੈ ਅਤੇ ਜਾਂ ਫਿਰ ਆਪਣਾ ਰਾਹ ਫੜ, ਫੈਸਲਾ ਤੇਰੇ ਹੱਥ ਹੈ। ਸੋ ਹੁਣ ਅੰਗੂਠੀ ਹਾਸਲ ਕਰਨ ਵਾਸਤੇ ਸੁਲੇਮਾਨ ਨੂੰ ਤਾਂ ਕੁਝ ਵੀ ਕਰਨਾ ਪੈਣਾ ਸੀ। ਸੋ ਮਜਬੂਰ ਹੋ ਕੇ ਸੁਲੇਮਾਨ ਨੇ ਉਸ ਕਾਲੀ ਕਲੂਟੀ ਜਿਹੀ ਭਠਿਆਰਨ ਨਾਲ ਵਿਆਹ ਕਰਾ ਲਿਆ। ਮਰਦਾ ਕੀ ਨਾ ਕਰਦਾ, ਡਾਢੀ ਅਜੀਬ ਜੋੜੀ ਬਣੀ। ਲੋਕ ਵੀ ਸੋਚਣ ਕਿ ਕਿੱਥੇ ਇਹ ਦੇਖਣ ਨੂੰ ਗਰੀਬੜਾ ਜਿਹਾ ਦਿਸਦਾ, ਕੱਪੜੇ ਮੈਲੇ ਕੁਚੈਲੇ ਨੇ, ਪਰ ਹੈ ਤਾਂ ਸੋਹਣਾ ਬਾਂਕਾ, ਅਤੇ ਕਿੱਥੇ ਇਹ ਵਿਚਾਰੀ ਭਠਿਆਰਨ ਤਵੇ ਵਰਗੀ। ਸੋ ਸਾਹ ਲੈਂਦਿਆਂ ਹਵਾ ਦੀ ਮਹਿਕ ਉੱਠਦੀ ਉਸਦੇ ਜਿਸਮ 'ਚੋਂ ਸੁਲੇਮਾਨ ਦੇ, ਅਤੇ ਕਿੱਥੇ ਵਿਚਾਰੀ ਭਠਿਆਰਨ, ਖੀਰੇ ਵਰਗੇ ਬੁੱਲ੍ਹ, ਚੌੜਾ ਨੱਥਣਾ ਅਤੇ ਜਿਨ੍ਹਾਂ ਦੇ ਵਿੱਚੋਂ ਸਾਹਾਂ ਦੀ ਥਾਂ ਕਦੇ ਕਦੇ ਧੂੰਆਂ ਨਿਕਲਦਾ, ਖੁਸ਼ਬੂਆਂ ਕੀ ਆਉਣੀਆਂ ਸੀ ਉਸਦੇ ਮੂੰਹ 'ਚੋਂ। ਕਾਲਾ ਜਿਸਮ ਤੱਖਰ ਵਰਗਾ, ਜਿਵੇਂ ਸਲੇਟੀ ਪੱਥਰ ਵਿੱਚੋਂ ਜਿਸਮ ਘੜਿਆ ਹੋਵੇ। ਅਤੇ ਫਿਰ ਗੈਪ ਦੇ ਵਿੱਚੋਂ ਆਵਾਜ਼ ਆਈ, ਸੁਲੇਮਾਨ ਵੇਖ ਮੌਲਾ ਦੀਆਂ ਕੁਦਰਤਾਂ ਕਿ ਜਿਸ ਭਠਿਆਰ ਨੂੰ ਵੇਖ ਕੇ ਤੈਨੂੰ ਅਬੱਕ ਆਉਂਦਾ ਸੀ ਨਾ, ਅਤੇ ਉਸ ਦੇ ਨਾਲ ਹੁਣ ਤੂੰ ਆਪਣੀ ਗਰਜ ਪਾਲਣ ਲਈ ਵਿਆਹ ਕਰ ਲਿਆ। ਸੰਸਾਰ ਦੀ ਕਾਰ ਐਵੇਂ ਹੀ ਚੱਲਦੀ ਹੈ। ਸੋ ਸੁਲੇਮਾਨ ਨੂੰ ਭਠਿਆਰਨ ਦੇ ਨਖਰੇ ਸਹਿਣੇ ਪੈ ਰਹੇ ਸਨ। ਅੰਗੂਠੀ ਹਥਿਆਣ ਲਈ ਉਸ ਦੀ ਕਲਿੱਤਣ, ਉਸ ਦੇ ਮੋਟੇ-ਮੋਟੇ ਬੁੱਲ੍ਹਾਂ ਅਤੇ ਉਸ ਦੇ ਭੱਦੇ ਜਿਸਮ ਦੀ ਵੀ ਮਹਿਮਾ ਕਰਨੀ ਪੈਂਦੀ ਸੀ, ਤਾਰੀਫ ਕਰਨੀ ਪੈਂਦੀ ਸੀ। ਸੋ ਸੁਲੇਮਾਨ ਤੋਂ ਭਠਿਆਰਨ ਦੇ ਘਰ ਇੱਕ ਧੀ ਜੰਮੀ। ਕਈ ਸਾਲ ਬੀਤ ਗਏ, ਪਰ ਸੁਲੇਮਾਨ ਨੂੰ ਉਹ ਅੰਗੂਠੀ ਕਿਧਰੋਂ ਨਾ ਮਿਲੀ। ਸੁਲੇਮਾਨ ਨੇ ਘਰ ਦੀ ਇੱਕ ਇੱਕ ਚੀਜ਼ ਆਨੇ ਬਹਾਨੇ ਛਾਣ ਮਾਰੀ, ਪਰ ਉਹ ਮੁੰਦਰੀ ਨਦਾਰਦ ਨਹੀਂ ਸੀ ਲੱਭ ਰਹੀ। ਅਸਲ ਦੇ ਵਿੱਚ ਭਠਿਆਰਨ ਨੇ ਉਹ ਅੰਗੂਠੀ ਚੁੱਲ੍ਹੇ ਦੇ ਪਿੱਛੇ ਦੱਬ ਰੱਖੀ ਸੀ। ਅੰਗੂਠੀ ਮਿਲੇ ਤਾਂ ਮਿਲੇ ਕਿਵੇਂ? 12 ਵਰ੍ਹੇ ਲੰਘ ਗਏ। ਭਠਿਆਰ ਨੇ ਆਪਣੀ ਧੀ ਦਾ ਕਾਜ ਰਚਾਇਆ ਤਾਂ ਚੁੱਲ੍ਹਾ ਪੁੱਟ ਕੇ ਡੱਬੀ ਦੇ ਵਿੱਚ ਪਾਈ ਉਸ ਅੰਗੂਠੀ ਨੂੰ ਬਾਹਰ ਕੱਢਿਆ। ਸੁਲੇਮਾਨ ਦੰਗ ਰਹਿ ਗਿਆ, ਕਿਉਂਕਿ ਅੱਗੇ 12 ਕੁ ਵਰ੍ਹਿਆਂ ਦੀ ਧੀ ਵਿਆਹ ਦਿੰਦੇ ਸੀ ਅਤੇ ਜਦੋਂ ਵਿਆਹ ਲਈ ਉਸਨੇ ਗਰਜ ਲਈ ਕਿ ਸ਼ਾਇਦ ਮੈਂ ਇਹਨੂੰ ਵੇਚ ਦਿਆਂ ਜਾਂ ਇਹਦੀ ਕੋਈ ਵਰਤੋਂ ਕਰ ਲਿਆਂ ਜਾਂ ਦੇ ਦਿਆਂ, ਕਾਰਜ 'ਚ ਕੰਮ ਆ ਜਾਏਗੀ।
ਸੋ ਇਸ ਸਿਲਸਿਲੇ ਵਿੱਚ ਉਹ ਜਦੋਂ ਚੁੱਲ੍ਹਾ ਪੱਟਿਆ ਗਿਆ ਤਾਂ ਡੱਬੀ ਦੇ ਵਿੱਚ ਪਈ ਸੁਲੇਮਾਨ ਦੀ ਉਹ ਕੀਮਤੀ ਅੰਗੂਠੀ ਜਿਹੜੀ ਆ ਤੁਸੀਂ ਸਕਰੀਨ 'ਤੇ ਵੀ ਵੇਖ ਰਹੇ ਹੋ, ਮੈਂ ਬਾਅਦ 'ਚ ਪਾਵਾਂਗਾ, ਜੇ ਨਹੀਂ ਪਾਇਆ ਵੈਸੇ ਐਡਿਟ ਕਰਕੇ ਪਾਵਾਂਗਾ, ਅਤੇ ਉਹ ਅੰਗੂਠੀ ਬਾਹਰ ਨਿਕਲ ਆਈ। ਸੁਲੇਮਾਨ ਉਸ ਨੂੰ ਵੇਖ ਕੇ ਦੰਗ ਰਹਿ ਗਿਆ। ਸੁਲੇਮਾਨ ਨੇ ਉਸ ਅੰਗੂਠੀ ਵਰਗੀ ਇੱਕ ਹੋਰ ਅੰਗੂਠੀ ਪਹਿਲਾਂ ਤੋਂ ਹੀ ਤਿਆਰ ਕਰਾ ਕੇ ਆਪਣੇ ਕੋਲ ਛੁਪਾ ਰੱਖੀ ਸੀ। ਸੋ ਮੌਕਾ ਤਾੜ ਕੇ ਉਸਨੇ ਉਸ ਅਸਲੀ ਦੀ ਜਗ੍ਹਾ ਨਕਲੀ ਅੰਗੂਠੀ ਉਸ ਡੱਬੀ ਦੇ ਵਿੱਚ ਰੱਖ ਦਿੱਤੀ। ਸੁਲੇਮਾਨ ਨੇ ਅੱਲਾ ਦਾ ਲੱਖ ਲੱਖ ਸ਼ੁਕਰ ਕੀਤਾ। ਕੁੜੀ ਦੇ ਵਿਆਹ ਤੋਂ ਬਾਅਦ ਸੁਲੇਮਾਨ ਇੱਕ ਦਿਨ ਅੱਧੀ ਰਾਤ ਵੇਲੇ ਉਹ ਅੰਗੂਠੀ ਲੈ ਕੇ ਖਿਸਕ ਗਿਆ। ਸੁਲੇਮਾਨ ਦਾ ਹੰਕਾਰ ਉਹਦੇ ਸਾਹਮਣੇ ਆਇਆ ਤੇ ਉਹਨੂੰ 12 ਵਰੇ ਭੱਠ ਝੋਕਣਾ ਪਿਆ। ਸੋ ਇਹ ਹੈ ਸੁਲੇਮਾਨ ਦਾ ਭੱਠ ਝੋਕਣਾ। ਸੋ ਇਹ ਕਹਾਣੀ ਹੈ, ਇਸ ਦੇ ਵਿੱਚ ਦੱਸਿਆ ਗਿਆ ਕਿ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਨੇ, ਹਜ਼ਰਤ ਸੁਲੇਮਾਨ ਵਰਗੇ ਲੋਕ ਵੀ ਨਾ ਜਿਹੜੇ, ਜੇ ਉਹ ਹੰਕਾਰ ਕਰਦੇ ਨੇ ਤੇ ਉਹਨਾਂ ਨੂੰ ਵੀ ਫਿਰ ਭੱਠ ਝੋਕਣਾ ਪੈਂਦਾ। ਇਸ ਕਰਕੇ ਜ਼ੁਬਾਨ ਦਾ ਰਸ ਕਈ ਵਾਰੀ ਤੁਹਾਨੂੰ ਬਹੁਤ ਮਹਿੰਗਾ ਪੈਂਦਾ ਹੈ। ਇਸ ਕਰਕੇ ਜ਼ੁਬਾਨ 'ਤੇ ਜ਼ਾਬਤਾ ਬਹੁਤ ਜ਼ਰੂਰੀ ਹੈ। ਸੋ ਇਸ ਧਰਮ ਕਰਮ ਦੀਆਂ ਕਹਾਣੀਆਂ ਦੇ ਵਿੱਚ ਇਹ ਚੀਜ਼ ਹਰ ਬਸ਼ਰ ਨੂੰ ਖਾਸ ਤੌਰ 'ਤੇ ਸਮਝਾਈ ਜਾਂਦੀ ਹੈ ਕਿ ਆਪਣੀ ਜ਼ੁਬਾਨ ਨੂੰ ਕੰਟਰੋਲ ਰੱਖੋ, ਕਿਉਂਕਿ ਜ਼ੁਬਾਨ ਹੀ ਹੈ ਤੁਹਾਡੀ, ਤੁਹਾਨੂੰ ਬਾਦਸ਼ਾਹੀਆਂ ਬਖਸ਼ ਦਿੰਦੀ ਹੈ ਅਤੇ ਜ਼ੁਬਾਨ ਹੀ ਤੁਹਾਨੂੰ ਜਿਹੜਾ ਹੈਗਾ ਉਹ ਗੁਲਾਮੀ ਵਿੱਚ ਲੈ ਜਾਂਦੀ ਹੈ। ਸੋ ਇਸ ਸਿਲਸਿਲੇ ਵਿੱਚ ਇਹ ਧਰਮ ਕਰਮ ਦੀ ਜਿਹੜੀ ਕਹਾਣੀ ਸਮਝਾਈ ਗਈ ਹੈ। ਹਾਲਾਂਕਿ ਹਜ਼ਰਤ ਮੁਹੰਮਦ ਨਾਲ ਜੁੜੀਆਂ ਹੋਰ ਬਹੁਤ ਸਾਰੀਆਂ ਕਹਾਣੀਆਂ ਨੇ, ਜਿਸ ਦੇ ਵਿੱਚ ਇਹ ਧਰਮ ਦੀ ਸਿੱਖਿਆ ਅਸਲ ਦੇ ਵਿੱਚ ਇਹ ਦਿੱਤੀ ਜਾਂਦੀ ਹੈ ਕਿ ਭਾਵੇਂ ਤੁਸੀਂ ਰੱਬੀ ਰੂਪ ਵੀ ਹੋਵੋ, ਪਰ ਫਿਰ ਵੀ ਤੁਸੀਂ ਕਿਤੇ ਨਾ ਕਿਤੇ ਨਾ ਗੁਰੇਜ਼ ਕਰੋ। ਕੁਰਾਨ ਦੇ ਵਿੱਚ ਵਰਣਿਤ ਅਰਬੀ ਭਾਸ਼ਾ ਦੇ ਵਿੱਚ ਇੱਕ ਅਰਬ ਦਾ ਇੱਕ ਨਬੀ ਪੈਗੰਬਰ ਹੈ, ਹਜ਼ਰਤ ਦਾਊਦ ਦਾ ਪੁੱਤਰ। ਇਸਲਾਮ ਮਾਨਤਾ ਦੇ ਅਨੁਸਾਰ ਸੁਲੇਮਾਨ ਨੂੰ ਜਾਨਵਰਾਂ ਤੇ ਜਿੰਨਾਂ ਨਾਲ ਗੱਲ ਕਰਨ ਦੀ ਸਮਰੱਥਾ ਸੀ। ਉਹ ਈਸ਼ਵਰ ਨੇ ਉਸ ਨੂੰ ਕਈ ਤਾਕਤਾਂ ਦਿੱਤੀਆਂ ਸੀ। ਅਰਬ ਦੇ ਇਤਿਹਾਸਕਾਰਾਂ ਨੇ ਸੁਲੇਮਾਨ ਨੂੰ ਦੁਨੀਆ ਭਰ ਦੇ ਸਭ ਤੋਂ ਮਹਾਨ ਸ਼ਾਸਕਾਂ ਦੇ ਵਿੱਚੋਂ ਵੀ ਇੱਕ ਮੰਨਿਆ, ਕਿਉਂਕਿ ਉਹ ਸ਼ਾਸਕ ਵੀ ਸੀਗਾ। ਇਸ ਸੰਬੰਧੀ ਜਿਹੜਾ ਇਜ਼ਰਾਈਲ ਤੇ ਗ੍ਰੇਟ ਪਰਸਨੈਲਿਟੀ ਸੀ ਉਹ ਏਸ਼ੀਅਨ ਵਰਲਡ ਦੇ ਵਿੱਚ, ਤੇ ਜਿਸ ਦੌਰਾਨ ਉਹਦਾ ਜਿਹੜਾ ਇਹ ਸੀਗਾ ਕਿ ਤਕਰੀਬਨ ਉਹਦਾ ਜਿਹੜਾ ਰੂਪ ਸੀਗਾ ਉਹ ਬਹੁਤ ਸੋਹਣਾ ਸੀ। ਹਾਲਾਂਕਿ ਇਸਲਾਮ ਦੇ ਵਿੱਚ ਇਹ ਹੈ ਕਿ ਤਸਵੀਰ ਦੀ ਬੰਦਿਸ਼ ਹੈ ਇਹਨਾਂ ਪੁਰਾਣਿਆਂ ਪੀਰਾਂ ਫਕੀਰਾਂ ਜੋ ਵੀ ਇਸਲਾਮ ਦੇ ਇਹ ਲੋਕ ਨੇ, ਪਰ ਫਿਰ ਵੀ ਬਹੁਤ ਸਾਰੀਆਂ ਕਹਾਣੀਆਂ ਹਜ਼ਰਤ ਸੁਲੇਮਾਨ ਜਾਂ ਇਸ ਤਰ੍ਹਾਂ ਦੇ ਨਬੀਆਂ ਪੀਰਾਂ ਫਕੀਰਾਂ ਰਾਜਿਆਂ ਦੀ, ਹਾਲਾਂਕਿ ਉਹ ਇੱਕ ਰੂਲਰ ਵੀ ਸੀਗਾ। ਅਤੇ ਇਸ ਸੰਬੰਧੀ ਜਿਹੜਾ ਸੁਲੇਮਾਨ ਪ੍ਰਥਮ ਦਾ ਵੀ ਜ਼ਿਕਰ ਆਉਂਦਾ ਹੈ, ਜੋ ਕਿ ਉਸਮਾਨੀ ਸਲਤਨਤ ਦਾ ਸ਼ਾਸਕ ਵੀ ਸੀਗਾ, ਅਤੇ ਉਹ 30 ਸਤੰਬਰ 1520 ਤੋਂ 7 ਸਤੰਬਰ 1546 ਤੱਕ ਜਿਹੜਾ ਉਹ ਉਸ ਦਾ ਰਾਜ ਅਭਿਸ਼ੇਕ ਮੰਨਿਆ ਜਾਂਦਾ ਹੈ।
ਤੇ ਇਹ ਸੀ ਹਜਰਤ ਸੁਲੇਮਾਨ ਦੀ ਗਾਥਾ। ਪਰ ਉਹਦੇ ਵਿੱਚ ਜਿਹੜੀ ਮੁੱਖ ਤੌਰ 'ਤੇ ਕਹਾਣੀ ਦਾ ਜੇ ਆਪਾਂ ਰਿਵਿਊ ਕਰੀਏ ਕਿ ਇਹ ਵੀ ਦੱਸਿਆ ਗਿਆ ਕਿ ਕਿਸੇ ਦਾ ਰੰਗ ਰੂਪ ਵੇਖ ਕੇ ਉਸ ਦੇ ਬਾਰੇ ਤੁਹਾਨੂੰ ਕੋਈ ਘਿਰਣਾ ਨਹੀਂ ਹੋਣੀ ਚਾਹੀਦੀ ਜਾਂ ਤੁਸੀਂ ਉਸ ਦਾ ਮਜ਼ਾਕ ਨਾ ਉਡਾਈਏ। ਉਸ ਨੂੰ ਉਹ ਜਿਹੋ ਜਿਹੇ ਰੂਪ ਦੇ ਵਿੱਚ ਵੀ ਹੈ ਨਾ, ਉਸ ਨੂੰ ਉਹੋ ਜਿਹੇ ਰੂਪ ਦੇ ਵਿੱਚ ਹੀ ਪ੍ਰਵਾਨ ਕਰੀਏ, ਉਸ ਨੂੰ ਕਿਸੇ ਤਰ੍ਹਾਂ ਮਤਲਬ ਜ਼ਿੱਲਤ ਨਾ ਦਈਏ ਅਸੀਂ। ਇਹਦੇ ਵਿੱਚ ਇਹ ਸਮਝਾਇਆ ਗਿਆ ਕਿ ਨਹੀਂ ਤਾਂ ਫਿਰ ਇਸ ਦੀ ਐਡੀ ਵੱਡੀ ਸਜ਼ਾ ਤੁਹਾਨੂੰ ਕੁਦਰਤ ਦਿੰਦੀ ਹੈ ਕਿ ਫਿਰ ਉਹ ਕੁਦਰਤ ਦਾ ਜਿਹੜਾ ਥੱਪੜ ਹੈ ਨਾ, ਫਿਰ ਬਹੁਤ ਦੇਰ ਤੱਕ ਵੱਜਦਾ ਰਹਿੰਦਾ। ਸੋ ਇਹ ਸੀ ਹਜ਼ਰਤ ਸੁਲੇਮਾਨ ਦੀ ਕਹਾਣੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਕੁਛ ਆਪਣੇ ਵੀਡੀਓਜ਼ ਹੁੰਦੇ ਨੇ, ਉਹ ਇਸ ਮਿੱਥੇ ਪ੍ਰੋਗਰਾਮ 'ਤੇ ਨਹੀਂ ਚੱਲਦੇ, ਅੱਗੇ ਪਿੱਛੇ ਪਾਈ ਦੇ ਨੇ ਵੀਡੀਓ, ਉਹਨਾਂ ਵੀਡੀਓ ਦੇ ਲਿੰਕ ਤੁਸੀਂ ਆਪਣੇ WhatsApp group number 98763096 'ਤੇ ਮੰਗਵਾ ਸਕਦੇ ਹੋ, 9876309655। ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਇੰਡੀਆ ਸਟੂਡੀਓ ਦਾ ਨੰਬਰ ਹੈ 9876309655, 9876309655। ਸੋ ਇਸ ਦੇ ਨਾਲ ਹੀ ਇਹ ਕਹਾਣੀ ਤੁਹਾਡਾ ਦੋਸਤ Parminder Singh Tiwana ਇੱਥੇ ਹੀ ਖਤਮ ਕਰਦਾ। ਇਹ ਕਹਾਣੀ ਆਪਣੇ ਕਹਾਣੀ ਵਾਲੇ ਭਾਗ 'ਚ ਹੁੰਦੀਆਂ ਨੇ, ਉੱਥੋਂ ਤੁਸੀਂ ਸੁਣ ਤੇ ਸਾਂਝੀਆਂ ਕਰ ਸਕਦੇ ਹੋ। ਪਲੇਲਿਸਟ 'ਤੇ ਜਾ ਕੇ ਇਹ ਜਿਹੜੀਆਂ ਕਹਾਣੀਆਂ ਨੇ ਉੱਥੇ ਤੁਹਾਨੂੰ ਮਿਲ ਜਾਣਗੀਆਂ। ਅੱਗੇ ਸ਼ੇਅਰ ਤੇ ਸਾਂਝੀਆਂ ਵੀ ਜ਼ਰੂਰ ਕਰਿਆ ਕਰੋ।